ਲਾਇਨਸ ਕਲੱਬ ਫਗਵਾੜਾ ਚੈਂਪੀਅਨ ਵੱਲੋਂ PRO ਸਤਿੰਦਰ ਭਮਰਾ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਬੱਚਿਆਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਵੰਡੀਆਂ ਗਈਆਂ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਓਹੋ, ਕੀ ਕਰੀ ਜਾਂਦੇ ਯਾਰ ਤੂੰ? ਪਿੱਛੇ ਨੂੰ। ਇੱਧਰ ਜੀ। ਚਲੋ ਇੱਧਰ ਆ ਜਾ ਤੂੰ। ਇੱਧਰ ਕੰਗ ਸਾਹਿਬ, ਸਾਹਮਣੇ ਦੇਖੋ ਕੰਗ ਸਾਹਿਬ। ਹਾਂਜੀ।
Lion Sanjeev Suri, President, Lion Club Champion। ਅੱਜ ਸਾਡੇ ਭਮਰਾ ਸਾਹਿਬ ਦਾ ਬਰਥਡੇ, PRO ਸਾਹਿਬ ਤੇ ਬਰਥਡੇ ਆ, ਉਹਦੇ ਬਰਥਡੇ ਦੇ ਸਾਡੀ ਆਪਾਂ ਬੱਚਿਆਂ ਨੂੰ ਆਹ ਸਭ ਚੀਜ਼ਾਂ ਵੰਡਣ ਆਏ ਤੇ ਔਰ ਸਾਰੇ ਮੈਂਬਰ ਸਾਹਿਬਾਨ ਸਾਰੇ ਆਏ ਸਾਡੇ ਨਾਲ।
ਸਰ, ਕਿਹੜੀ ਕਲੱਬ ਵੱਲੋਂ ਇਹ ਵੰਡੇ ਗਏ?
Champion, ਲਾਇਨ ਕਲੱਬ ਚੈਂਪੀਅਨ।
ਅੱਜ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਵੱਲੋਂ ਪਹਿਲਾ ਪ੍ਰੋਜੈਕਟ ਕੀਤਾ ਗਿਆ। ਉਹ 'ਚ ਸਾਡੇ ਕਲੱਬ ਦੇ PRO Satinder ਭਮਰੇ ਦਾ ਬਰਥਡੇ ਵੀ ਆ ਔਰ ਇਸੇ ਖੁਸ਼ੀ 'ਚ ਅੱਜ ਇੱਥੇ ਸਲਮ ਬਸਤੀ 'ਚ ਆਏ ਹਾਂ ਅਸੀਂ। ਬੱਚਿਆਂ ਨੂੰ ਕੇਕ, ਪੇਸਟਰੀਆਂ, ਫਰੂਟੀਆਂ ਔਰ ਨਾਲ ਚਿਪਸ ਦੇ ਪੈਕਟ ਦੇਣ ਆਏ ਆ, ਬਿਸਕੁਟ ਦੇਣ ਆਏ ਆ। ਔਰ ਸਾਨੂੰ ਸਾਰਿਆਂ ਨੂੰ ਇਹੀ ਚਾਹੀਦਾ, ਕੋਸ਼ਿਸ਼ ਹੋਣੀ ਚਾਹੀਦੀ ਆਪਾਂ ਜਿੰਨੇ ਹੋ ਸਕਦਾ ਆਪਾਂ ਆਪਣੇ ਬਰਥਡੇ ਜਾਂ ਬੱਚਿਆਂ ਦੇ ਬਰਥਡੇ ਇੱਦਾਂ ਆ ਕੇ ਇਹਨਾਂ ਬੱਚਿਆਂ ਨਾਲ ਮਨਾਈਏ। ਔਰ ਜੋ ਖੁਸ਼ੀ ਨਾਲ ਸਾਨੂੰ ਇੱਧਰ ਮਨਾਉਣ ਨੂੰ ਮਿਲਦੀ ਆ, ਉੱਧਰ ਖੁਸ਼ੀ ਕਿਤੇ ਨਹੀਂ ਮਿਲਦੀ। ਆਪਾਂ ਚਾਹੁੰਦੇ ਇੱਦਾਂ ਦੀ ਖੁਸ਼ੀ ਨੂੰ ਤੁਸੀਂ ਆਪਣਾ ਮਹਿਸੂਸ ਕਰਿਆ ਕਰੋ ਔਰ ਇਹ ਆਪਣਾ ਇੱਧਰ ਬਰਥਡੇ ਔਰ ਐਨੀਵਰਸਰੀ ਇੱਦਾਂ ਆ ਕੇ ਇਹਨਾਂ ਵਿੱਚ ਮਨਾਇਆ ਕਰੋ। ਸਾਡੀ ਇਹ ਫਗਵਾੜਾ ਚੈਂਪੀਅਨ ਦਾ ਪਹਿਲਾ ਪ੍ਰੋਜੈਕਟ ਅੱਜ ਮੈਨੂੰ ਵੀ ਇਹਨਾਂ ਨੇ ਬੁਲਾਇਆ ਸੀ, ਬੁਲਾ ਕੇ ਇੱਥੇ ਮੌਕਾ ਮਿਲਿਆ ਸੇਵਾ ਕਰਨ ਦਾ। ਸੋ ਮੈਂ ਫਗਵਾੜਾ ਚੈਂਪੀਅਨ ਦਾ ਧੰਨਵਾਦ ਕਰਦਾ ਔਰ ਇਹੀ ਕੋਸ਼ਿਸ਼ ਕਰਦਾ ਕਿ ਇਹੀ ਇਹਨਾਂ ਨੂੰ ਕਹਿਣਾ, ਇਹਨਾਂ ਨੂੰ ਅਵੇਅਰ ਕਰਦਾ ਕਿ ਜਿੰਨੇ ਵੱਧ ਤੋਂ ਹੋ ਸਕਦਾ ਆਪਾਂ ਇੱਧਰ ਪ੍ਰੋਜੈਕਟ ਕਰੀਏ ਔਰ ਆਪਣੀ ਕਲੱਬ ਦਾ ਨਾਮ ਉੱਚਾ ਕਰੀਏ। Thank you ਜੀ।